ਭਾਰਤ ਦੇ ਵੱਖ-ਵੱਖ ਸਟੇਟਾਂ ਨਾਲੋਂ ਜਿਹੜੀ ਪੰਜਾਬ ਪੁਲਿਸ ਹੈ, ਇਹਦੀ ਇਨਵੈਸਟੀਗੇਸ਼ਨ, ਤਫਤੀਸ਼ ਬਹੁਤ ਵਧੀਆ ਹੈ। ਜੇ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਇਮਾਨਦਾਰ ਅਫਸਰ ਆ, ਉਹਨਾਂ ਨੂੰ ਅੱਗੇ ਲਿਆਂਦਾ ਜਾਵੇ, ਨੰਬਰ 1, ਕਾਲੀਆਂ ਭੇਡਾਂ ਨੂੰ ਪਾਸੇ ਕਰਕੇ। ਨੰਬਰ 2, ਪੰਜਾਬ ਪੁਲਿਸ ਨੂੰ ਜਿਹੜਾ ਹੈਗਾ ਫੁੱਟਬਾਲ ਨਾ ਬਣਾਇਆ ਜਾਵੇ। ਨੰਬਰ 3, ਸਿਆਸੀ ਲੀਡਰਾਂ ਦੀ ਪਕੜ ਤੋਂ ਜਿਹੜੀ ਹੈਗੀ ਆ ਪੁਲਿਸ ਸਾਡੀ ਆਜ਼ਾਦ ਹੋਵੇ। ਤੇ ਨੰਬਰ 4, ਪੁਲਿਸ ਨੂੰ ਸਾਰੀਆਂ ਸਹੂਲਤਾਂ ਜਿਹੜੀਆਂ ਉਹ ਮੁਹੱਈਆ ਕਰਾਈਆਂ ਜਾਣ, ਸਟੇਸ਼ਨਰੀ ਹੋ ਗਈ, ਵਧੀਆ ਥਾਣੇ, ਹੋਰ ਫਰਨੀਚਰ ਦਾ ਸਮਾਨ, ਤਾਂ ਜੋ ਫਿਰ ਜਿਹੜੀ ਹੈਗੀ ਹੈ ਰਿਸ਼ਵਤ ਹੈ ਬੰਦ ਹੋ ਸਕੇ। ਚਾਰ ਚੀਜ਼ਾਂ ਜਦੋਂ ਸਾਡੀ ਸਰਕਾਰ ਨੇ ਲਾਗੂ ਕਰਤੀਆਂ, ਇੱਕ ਪਾਰਟੀ ਦੀ ਸਰਕਾਰ ਜਿਹੜੀ ਦੀ ਆ ਗਈ ਜੀ, ਉਹ ਵੀ ਲਾਗੂ ਕਰ ਦੇਣਾ, ਫਿਰ ਦੂਜੇ ਤੋਂ ਉਹਨੂੰ ਸਿੱਖਿਆ ਮਿਲ ਜਾਂਦੀ ਹੈ ਵੀ ਹਾਂ ਯਾਰ, ਆਹ ਚੀਜ਼ ਇਸ ਤਰ੍ਹਾਂ ਹੈਗੀ ਹੈ। ਹੁਣ ਵੱਖ-ਵੱਖ ਸਿਆਸੀ ਪਾਰਟੀਆਂ, ਪਹਿਲਾਂ ਅਕਾਲੀਆਂ ਦਾ ਰਾਜ ਰਿਹਾ, ਕਾਂਗਰਸ ਦਾ ਰਾਜ ਰਿਹਾ, ਹੁਣ ਝਾੜੂ ਵਾਲਿਆਂ ਦਾ ਰਾਜ ਰਿਹਾ, ਪਰ ਪੁਲਿਸ ਨੂੰ ਤਾਂ ਉਵੇਂ ਹੀ ਵਰਤਿਆ ਜਾ ਰਿਹਾ। ਹੁਣ ਇਸ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ, ਜਿਹੜਾ ਵੀਡੀਓ ਬਣਾਉਣ ਦਾ ਮੰਤਵ ਹੈ ਉਹ ਇਹ ਹੈ ਕਿ ਜਿਵੇਂ ਕਿ ਹੁਣ ਬੱਚਾ ਅਗਵਾ ਕਰ ਲਿਆ ਸੀਗਾ, ਜਿਹੜਾ ਉਹ ਕੈਨੇਡਾ ਤੋਂ ਆਇਆ ਸੀ ਬੱਚਾ, ਜਿਹੜਾ 20 ਕੁ ਸਾਲ ਦਾ ਨੌਜਵਾਨ, ਉਹਨੇ ਤਾਂ ਹਾਹਾਕਾਰ ਮੱਚ ਗਈ ਸੀ ਜੀ। ਉਹਨੂੰ ਭਾਲੇ, ਪੁਲਿਸ ਟਰੇਸ ਕਰੇ, ਭਾਲ ਲਿਆ, ਬੱਚਾ ਖੇਤਾਂ ਦੇ ਵਿੱਚੋਂ ਮਿਲ ਗਿਆ, ਉਹਦਾ ਇਨਕਾਊਂਟਰ ਹੋ ਗਿਆ, ਮਾਰਤਾ। ਚਲੋ ਭਾਵੇਂ ਸਟੋਰੀ ਦੇ ਕੇ ਮਾਰਤਾ, ਨਹੀਂ ਉਹ ਬੱਚੇ ਨੂੰ ਮਾਰ ਦਿੰਦਾ। ਤਾਂ ਉੱਥੇ ਬੱਲੇ ਬੱਲੇ ਹੋ ਗਈ। 2 ਦਿਨਾਂ ਬਾਅਦ ਕਰਨਲ ਵਾਲਾ ਮਾਮਲਾ ਜਿਹੜਾ ਹੋ ਗਿਆ, ਸਾਹਮਣੇ ਆ ਗਿਆ। ਪਟਿਆਲੇ ਉਹ ਕੈਪਟਨ ਕੁੱਟਿਆ ਗਿਆ, ਤਾਂ ਉੱਥੇ ਹੈਗੇ ਜਿਹੜੀ ਉਲਟ ਦਿਸ਼ਾ ਵੱਲ ਚੱਲ ਪਈ ਸਾਡੀ ਆਵਾਮ, ਸਾਡੇ ਲੋਕ। ਹੁਣ ਇਹੀ ਗੱਲ ਸੀਆਈਏ ਸਟਾਫ ਬਠਿੰਡਾ ਦੇ ਵਿੱਚ ਕੋਈ ਨੌਜਵਾਨ ਆ, ਕੋਈ ਟੀਚਰ ਹੈ, ਉਹ ਨਸ਼ੇ 'ਚ ਫੜਿਆ, ਕਾਹਦੇ 'ਚ ਫੜਿਆ, ਸੀਆਈਏ ਸਟਾਫ ਦੇ ਵਿੱਚ ਮਰ ਗਿਆ, ਕੁੱਟ ਕੇ ਮਾਰਤਾ, ਉਹ ਕਹਿੰਦੇ ਕਰੰਟ ਲਾ ਕੇ ਮਾਰਤਾ। ਹੁਣ ਪੁਲਿਸ ਹੈ ਜਿਹੜੀ ਸਾਡੀ, ਉਹ ਜਾਵੇ ਤੇ ਜਾਵੇ ਕਿੱਧਰ? ਇਹ ਨਹੀਂ ਅਸੀਂ ਹਮਦਰਦੀ ਹੈ ਪ੍ਰਗਟਾਉਣੇ ਆ ਵੀ ਯਾਰ ਵੀ ਉੱਥੇ ਜਿਹੜਾ ਕੁੱਟ ਕੇ ਕਰੰਟ ਲਾ ਕੇ ਮਾਰਨਾ ਨਹੀਂ ਸੀ। ਬੜੇ ਹੋਰ ਪਹਿਲੂ ਹੈਗੇ ਆ, ਬੜੀਆਂ ਚੀਜ਼ਾਂ ਨਾਲ ਬੰਦੇ ਨੂੰ ਮਨਾਇਆ ਜਾ ਸਕਦਾ, ਪਰ ਥਰਡ ਡਿਗਰੀ ਜਿਹੜਾ ਉਪਯੋਗ ਆ, ਉਹ ਨਹੀਂ ਕਰਨਾ ਚਾਹੀਦਾ। ਤਾਂ ਹੁਣ ਦੋ ਗੱਲਾਂ ਨਾ ਕਿ ਚਿੱਟੇ ਨੂੰ ਪੁਲਿਸ ਫੜ ਨਹੀਂ ਰਹੀ, ਜੇ ਪੁਲਿਸ ਚਿੱਟੇ ਨੂੰ ਫੜਦੀ ਹੈ, ਪੁਲਿਸ ਮਤਲਬ ਜਿਹੜੇ ਚੰਗੇ ਅਫਸਰ ਨੇ, ਇਮਾਨਦਾਰ, ਕਾਲੀਆਂ ਭੇਡਾਂ ਨਹੀਂ ਜਿਹੜੇ ਕੋਈ ਪੈਸੇ ਲੈ ਕੇ ਛੱਡ ਆਉਂਦੇ ਆ, ਜਾਂ ਉੱਥੇ ਮਿਲ ਲਈਂ ਮੈਨੂੰ, ਫਲਾਨੇ ਚੌਂਕ 'ਚ ਮਿਲ ਲਈਂ, ਫਲਾਨੇ ਪੁਲ ਥੱਲੇ ਮਿਲ ਲਈਂ ਜਾਂ ਫਲਾਨੇ ਨੂੰ ਮੇਰੇ ਪੈਸੇ ਫੜਾ ਦੀਂ, ਛੱਡ ਆਂਦੀਆਂ, ਉਹ ਨਹੀਂ, ਜਿਹੜੇ ਇਮਾਨਦਾਰ ਅਫਸਰ। ਹੁਣ ਜੋ ਫੜਦੇ ਆ, ਇੰਟਰੋਗੇਟ ਕਰਦੇ ਆ, ਮਨਾਉਂਦੇ ਆ, ਕਿੱਥੋਂ ਲਿਆਂਦਾ ਹੈ, ਕਿੱਥੇ ਰੱਖੇ ਹੈ, ਫਿਰ ਚਲੋ ਕੋਈ ਬੰਦੇ ਦੀ ਕੁੱਟਮਾਰ ਹੋ ਜਾਂਦੀ ਹੈ, ਗੱਲਬਾਤ ਹੋ ਜਾਂਦੀ ਹੈ, ਤੇ ਫਿਰ ਅਸੀਂ ਦੂਜੇ ਪਾਸੇ ਹੋ ਜਾਂਦੇ ਹਾਂ। ਫਿਰ ਜਦੋਂ ਉਸ ਪੁਲਿਸ ਅਫਸਰ ਤੇ ਪਰਚਾ ਦਰਜ ਹੋ ਜਾਂਦਾ ਹੈ, ਤਾਂ ਫਿਰ ਦੂਜੇ ਡਰ ਜਾਂਦੇ ਆ ਵੀ ਯਾਰ ਆਪਾਂ ਕੀ ਲੈਣਾ ਫੜ ਕੇ, ਯਾਰ ਛੱਡੋ ਪਰੇ, ਜੇ ਜੋ ਕਾਰਵਾਈ ਬਣਦੀ ਆ ਕਰ ਦਿਓ, ਜਿੰਨਾ ਕੁ ਫੜਿਆ ਹੈ ਤੂੰ, ਮੰਨ ਲਓ 2 ਗ੍ਰਾਮ, 4 ਗ੍ਰਾਮ, 10 ਗ੍ਰਾਮ ਫੜਿਆ, ਉਹ ਦੇਤਾ ਪਰਚਾ। ਉਹ ਅੱਗੇ ਫਿਰ ਪੁੱਛ ਗਿੱਛ ਕਰਨ ਨੂੰ ਹਟ ਜਾਂਦੇ ਆ ਵੀ ਕਿੱਥੋਂ ਲਿਆਏ ਆ, ਕਿੱਥੇ ਕਿੱਥੇ ਤੂੰ ਵੇਚਦਾ ਸੀ, ਬੈਕ ਤੇ ਕੌਣ ਹੈ। ਤਾਂ ਉਹਦੇ 'ਚ ਜਿਹੜਾ ਹੈਗਾ ਪੁਲਿਸ ਦੇ ਵਿੱਚ ਜਿਹੜੇ ਸਾਡੇ ਅਫਸਰਾਂ ਨੂੰ 'ਚ ਡਰ ਪੈਦਾ ਹੋ ਜਾਂਦਾ। ਫਿਰ ਪੋਲੀਟੀਕਲ ਲੀਡਰ ਹੈ ਜਿਹੜੇ, ਉਹ ਆਪ ਦਾ ਕੰਮ ਲੈਂਦੇ ਆ, ਕਿੜਾਂ ਕੱਢਦੇ ਆ ਪਿੰਡਾਂ ਦੇ ਵਿੱਚ। ਹੁਣ ਐਮਐਲਏ ਬਣਾਤਾ, ਪਿੰਡਾਂ ਦੇ ਸਰਪੰਚ ਜਾਂਦੇ ਆ, ਇਹਨੇ ਜੀ ਕੈਲੇ ਭੋਲੇ ਨੇ ਜੀ, ਨਾਜਰ ਨੇ ਜੀ, ਸਾਡੇ ਨਾਲ ਕਰਿਆ ਜੀ, ਸਾਨੂੰ ਸਾਡੀ ਵੱਟ ਵੱਢਤੀ, ਸਾਡੇ ਨਾਲ ਤਾਂ ਕਰਿਆ ਜੀ, ਇਹਤੇ ਪਰਚਾ ਦਿਓ ਜੀ, ਆਪਣੀ ਸਰਕਾਰ ਹੈ, ਜਦੋਂ ਹੁਣ ਨਾ ਕੁਛ ਹੋਇਆ ਐਮਐਲਏ ਸਾਹਿਬ ਫੇਰ ਕੀ ਕਰਾਂਗੇ? ਫਿਰ ਉਹ ਫੋਨ ਕਰਦੇ ਆ ਵੀ ਆਹ ਪਰਚਾ ਦੇ ਦੇ ਸਾਨੂੰ। ਨਾਲ ਹੋਰ ਹੈ, ਹੁਣ ਬਿਆਨ ਲਿਖ ਕੇ ਭੇਜਤਾ ਆਨਲਾਈਨ, ਬਸ ਇਹ ਚੇਪ ਦਿਓ, ਜੋ ਲਿਖਤਾ ਹਰਫ ਬ ਹਰਫ, ਪਰਚਾ ਦੇ ਦਿਓ। ਪੁਲਿਸ ਬਿਆਨ ਵੀ ਨਹੀਂ ਲਿਖਦੀ, ਐਮਐਲਏ ਦੇ ਦਫ਼ਤਰ ਚੋਂ ਟਾਈਪ ਹੋ ਕੇ ਜਾਂਦੇ ਆ। ਦਿਖਾ ਦਿਆਂਗੇ ਤੁਹਾਨੂੰ ਜਿਹੜੀਆਂ ਚੀਜ਼ਾਂ ਹੈ, ਤੱਥਾਂ ਦੇ ਆਧਾਰ ਤੇ ਹੈ, ਗਲਤ ਗੱਲ ਨਹੀਂ। ਤਾਂ ਕਿੜਾਂ ਕੱਢਣ ਤੇ ਲੱਗ ਜਾਂਦੇ ਆ। ਫਿਰ ਦੂਜੀ ਧਿਰ ਆ, ਉਹ ਇਸਤਗਾਸਾ ਪਾ ਦਿੰਦੀ ਹੈ, ਫਿਰ ਉਹ ਪੁਲਿਸ ਵਾਲੇ ਉਧਰ ਉਲਝੇ ਫਿਰਦੇ ਨੇ। ਇਸ ਕਰਕੇ ਜਿਹੜਾ ਹੈਗਾ ਵੀ ਜਿਹੜੇ ਚੰਗੇ ਅਫਸਰ ਆ ਸਾਡੇ ਜਾਂ ਚੰਗੇ ਨੌਜਵਾਨ ਆ ਸਾਡੇ, ਸਬ ਇੰਸਪੈਕਟਰ, ਇੰਸਪੈਕਟਰ ਭਰਤੀ ਹੋਏ ਹੈ, ਡੀਐਸਪੀ ਡਾਇਰੈਕਟ ਭਰਤੀ ਹੋਏ, ਉਹਨਾਂ ਦੀ ਇੱਛਾ ਹੈ ਵੀ ਯਾਰ ਅਸੀਂ ਵਰਦੀ ਦੀ ਸਹੁੰ ਖਾਧੀ ਹੈ, ਸਹੁੰ ਖਾ ਕੇ ਵਰਦੀ ਪਾਈ ਹੈ, ਕਾਨੂੰਨ ਦੀ ਸਹੁੰ ਖਾਧੀ ਹੈ, ਸੰਵਿਧਾਨ ਦੀ ਸਹੁੰ ਖਾਧੀ ਹੈ ਤੇ ਅਸੀਂ ਕੰਮ ਕਰੀਏ। ਜਦੋਂ ਕਰਦੇ ਆ ਤਾਂ ਇਹੋ ਜਿਹੇ ਜਿਹੜੇ ਲੋਕ ਹੈ ਉਹ ਅੜਿੱਕਾ ਲਾਉਂਦੇ ਆ ਤੇ ਫਿਰ ਉਹ ਸੋਚਦੇ ਆ ਵੀ ਯਾਰ ਇਹਦੇ ਵਿੱਚ ਜਦੋਂ ਵੜਦੇ ਆ ਨਾ ਤਾਂ ਬੜਾ ਗੰਧਲਾ ਕੰਮ ਹੈ, ਬੜਾ ਔਖਾ ਕੰਮ ਹੈ। ਤੇ ਜਿਹੜਾ ਪੀਪੀਆਰ ਪੰਜਾਬ ਪੁਲਿਸ ਰੂਲ ਹੈ, ਉਹਦੇ ਵਿੱਚ ਕਿਤੇ ਨਹੀਂ ਲਿਖਿਆ ਵੀ ਰੋਟੀ ਖਾਣ ਦਾ ਟਾਈਮ ਹੈ, ਪੱਗ ਬੰਨ੍ਹਣ ਦਾ ਟਾਈਮ ਹੈ, ਅਰੈਸਟ ਕਰਨ ਦਾ ਟਾਈਮ ਹੈ, ਕੋਈ ਕਿਤੇ ਨਹੀਂ ਲਿਖਿਆ। ਬਸ ਇੱਕ ਰੋਜ਼ਨਾਮਚਾ ਹੈ, ਜਿਹੜੀ ਝੂਠ ਦੀ ਕਿਤਾਬ ਆ, ਉਹ ਸਮਾਂ ਦੇ ਦਿੰਦਾ ਹੈ। ਫਰਲੋ ਕਹਿ ਦਿੰਦੇ ਆ ਜਿਹਨੂੰ ਆਪਾਂ, ਉਹ ਵੀ ਉਹਦਾ ਬਚਾਅ ਹੋ ਜਾਂਦਾ ਮਹਿਕਮੇ ਦੇ ਵਿੱਚ ਵੀ ਜੇ ਕੱਲ੍ਹ ਨੂੰ ਰੱਬ ਨਾ ਕਰੇ ਕੋਈ ਗੱਲਬਾਤ ਹੋ ਗਈ ਤਾਂ ਰੋਜ਼ਨਾਮਚੇ ਦੇ ਆਧਾਰ ਤੇ ਉਹਦੇ ਬੱਚਿਆਂ ਨੂੰ ਤਰਸ ਦੇ ਆਧਾਰ ਤੇ ਨੌਕਰੀ ਮਿਲ ਜੂ, ਜਾਂ ਕੋਈ ਰੱਬ ਨਾ ਕਰੇ ਗੱਲਬਾਤ ਹੋ ਗਈ, ਉਹਦਾ ਜਿਹੜਾ ਪੈਸਾ ਉਹ ਡੁੱਬਦਾ ਨਹੀਂ।
ਉਹ 'ਚ ਰਪਟ ਪਾ ਕੇ ਵੀ ਇਹਦੀ ਡਿਊਟੀ ਇੱਥੇ ਸੀ, ਫਿਰ ਉਹ ਚਲਾ ਜਾਂਦਾ, ਆਪਦੇ ਘਰੇ ਜਾਂਦਾ ਜਾਂ ਕਿਤੇ ਵੀ ਜਾਂਦਾ। ਚਲੋ ਰਾਹ 'ਚ ਕੋਈ ਹਾਦਸਾ ਵੀ ਹੋ ਸਕਦਾ, ਪਰ ਰੋਜ਼ਨਾਮਚਾ ਜਿਹੜਾ ਉਹ ਝੂਠ ਦੀ ਕਿਤਾਬ ਹੈ, ਉਹ ਬਚਾਉਂਦਾ ਹੈ। PPR Punjab police rule ਦੇ ਵਿੱਚ ਕਿਤੇ ਨਹੀਂ ਲਿਖਿਆ, ਕਿਸੇ ਫਿਕਰੇ 'ਚ ਨਹੀਂ ਲਿਖਿਆ ਕਿ ਤੁਸੀਂ ਰੋਟੀ ਖਾਣ ਦਾ ਟਾਈਮ ਹੈ, ਪੱਗ ਬੰਨ੍ਹਣ ਦਾ ਟਾਈਮ ਹੈ, ਰੈਸਟ ਕਰਨ ਦਾ ਟਾਈਮ ਹੈ, ਕਿਤੇ ਵੀ ਨਹੀਂ ਲਿਖਿਆ। ਨਾ ਉਹਦੇ 'ਚ ਸਾਡੀਆਂ ਸਰਕਾਰਾਂ ਨੇ ਅਮੈਂਡਮੈਂਟ ਕੀਤੀ ਹੈ, ਕਿਉਂਕਿ ਉਦੋਂ ਅੰਗਰੇਜ਼ਾਂ ਦਾ ਰਾਜ ਸੀ, ਜਿਹੜੇ ਜੀਓ ਰੈਂਕ ਦੇ ਅਧਿਕਾਰੀ ਉਹ ਹੁੰਦੇ ਸੀ ਤੇ ਆਪਣੇ ਸਿਪਾਹੀ ਹੈ ਜਾਂ ਹੌਲਦਾਰ ਉਹ ਆਪਣੇ ਬੰਦੇ ਹੁੰਦੇ ਸੀ ਤੇ ਉਹ ਉਵੇਂ ਉਹਨਾਂ ਤੋਂ ਕੰਮ ਲੈਂਦੇ ਸੀ। ਹੁਣ ਇੱਧਰ ਨੂੰ ਭੱਜ ਆ, ਹੁਣ ਇਹਨੂੰ ਭੱਜ ਆ, ਹੁਣ ਇਹਨੂੰ ਭੱਜ ਆ। ਆਪਣੇ ਬੰਦੇ ਆਪਣੇ ਨੂੰ ਫੜੀ ਜਾਂਦੇ ਸੀ, ਲਿਖਤ ਪੜਤ ਉਹ ਕਰਦੇ ਸੀ। ਜਿਵੇਂ ਹੁਣ ਕੋਈ ਫੀਮ ਦਾ, ਭੁੱਕੀ ਦਾ ਪਰਚਾ ਦੇਣਾ, ਉਹ ਕਨਫਰਮ ASI ਦੇ ਸਕਦਾ ਹੈ, ORP rank ਦਾ ਨਹੀਂ ਦੇ ਸਕਦਾ। ਆਪਾਂ ਕਹਿੰਦੇ ਯਾਰ ਵੀ ਉਹਨੇ ਪਰਚਾ ਨਹੀਂ ਦਿੱਤਾ, ਫਲਾਨੇ ਨੇ ਦਿੱਤਾ ਯਾਰ। ਸਾਡੇ ਲੋਕ ਕਹਿੰਦੇ ਉਹਦੇ ਵੀ ਸਟਾਰ ਜਿਹਾ ਲੱਗਿਆ ਸੀ, ਫੁੱਲ ਜਿਹਾ ਲੱਗਿਆ ਸੀ, ਉਹ ORP rank ਹੁੰਦਾ ਭਾਈ, ਉਹ ਵਾਧੂ ਲੈ ਲੈਂਦਾ ਵੀ ਚਲੋ ਮੈਂ ਥਾਣੇਦਾਰ ਕਹਾਵਾਂ, ਹੁੰਦਾ ਹੌਲਦਾਰ ਆ ਉਹ, ਹੌਲਦਾਰ ਕਦੇ ਪਰਚਾ ਨਹੀਂ ਦੇ ਸਕਦਾ। ਚਲੋ ਇਹ ਬਾਅਦ ਦੀਆਂ ਗੱਲਾਂ। ਹੁਣ ਜਿਹੜਾ ਸਾਡੇ ਰੌਲਾ ਪਾਈ ਜਾਂਦੇ ਆ ਕਿ ਭਾਈ ਆਹ ਚਿੱਟੇ ਵਾਲੇ ਫੜਦੇ ਨਹੀਂ, ਜੇ ਫੜ ਲੈਂਦੇ ਆ ਤਾਂ ਉੱਥੇ ਜਦੋਂ ਕੋਈ ਕੁੱਟਮਾਰ ਹੁੰਦੀ ਆ, ਕੋਈ ਮਰ ਵੀ ਜਾਂਦਾ, ਤੇ ਫਿਰ ਚੱਕ ਕੇ ਲਾਸ਼ ਆ ਉਹ ਸਾਡੀਆਂ ਯੂਨੀਅਨਾਂ ਸੁੱਖ ਨਾਲ ਜਿਹੜੀਆਂ ਕੰਮ ਨਹੀਂ ਕਰਨ ਦਿੰਦੀਆਂ ਲੋਕਾਂ ਨੂੰ, ਉਹ ਲਿਆ ਕੇ ਫਿਰ ਸੜਕ ਤੇ ਰੱਖ ਲੈਂਦੇ ਆ। ਫਿਰ 10 ਲੱਖ ਰੁਪਈਆ ਦੇਵੇ ਸਰਕਾਰ, ਨਾਲ ਉਹਨੂੰ ਨੌਕਰੀ ਦੇਵੇ, ਜਿਵੇਂ ਕੋਈ ਬਾਰਡਰ ਤੋਂ ਉਹ ਜੰਗ ਜਿੱਤ ਕੇ ਆਇਆ ਹੁੰਦਾ। ਤੇ ਫਿਰ ਜਦੋਂ 10 ਲੱਖ ਮਿਲ ਜਾਂਦਾ, ਫਿਰ ਉਹ ਬਲਾਕ ਪ੍ਰਧਾਨ, ਸੈਕਟਰੀ, ਫਿਰ ਉਹ ਮਤਲਬ ਗਿਣਤੀਆਂ ਮਿਣਤੀਆਂ 25 75 ਦੇ ਮੈਚ ਲਾਉਂਦੇ ਆ। ਹੋਰ ਕਿਹੜਾ ਹੱਲ ਚੱਲਦੇ ਇਹਨਾਂ ਦੇ? ਰਹੀ ਗੱਲ, ਇੱਥੇ ਇੱਕ ਚਿੱਟਾ ਵੇਚਣ ਵਾਲੇ ਨੂੰ ਫੜਿਆ, ਉਹ ਪਰਚਾ ਦੇਤਾ, ਜੇਲ੍ਹ ਕੱਟਿਆ ਆ, ਵਾਪਸ ਆ ਗਿਆ। ਤਾਂ ਦੁਬਾਰੇ ਹੋਰ ਜਿਹੜਾ ਚਿੱਟਾ ਲਾਉਂਦਾ ਸੀ, ਉਹਦੀ ਮਾਂ ਕਹਿੰਦੀ ਵੀ ਇੱਥੇ ਭਾਂਡੇ ਨਹੀਂ ਛੱਡਦਾ ਕੋਈ, ਸਾਰਾ ਕੁਝ ਵੇਚ ਦਿੰਦਾ, ਚੋਰੀਆਂ ਕਰਦਾ, ਚਿੱਟਾ ਲਾਉਂਦਾ, ਬਹੁਤ ਤੰਗ ਕਰਦਾ। ਉਹਨੂੰ ਪੁਲਿਸ ਫੜ ਲਈ। ਫੜ ਕੇ ਉਹਨੇ ਚਾਰ ਮਾਰੇ ਪੱਟੇ, ਦੋ ਮਾਰੇ ਥੱਪੜੇ, ਜਿੰਦ ਜਾਨ ਹੈ ਨਹੀਂ ਸੀ, ਮਰ ਗਿਆ। ਉਹੀ ਬੁੜੀ ਥਾਣੇ ਵਿੱਚ ਜਿਹੜੀ ਕਹਿੰਦੀ ਸੀ ਅਸੀਂ ਤੰਗ ਐ, ਇਹ ਤਾਂ ਮਰ ਜੇ, ਤੁਸੀਂ ਫੜ ਕੇ ਨਹੀਂ ਲਿਆਉਂਦੇ, ਤੰਗ ਕਰਦਾ। ਜਦੋਂ ਮਰ ਗਿਆ, ਉਹੀ ਕਹਿੰਦੀ ਸਾਡੇ ਤਾਂ ਕੰਮ ਵਾਲਾ ਇਹੀ ਸੀ, ਸਾਡੇ ਤਾਂ ਕਮਾਉਣ ਵਾਲਾ ਹੀ ਇਹੀ ਸੀ, ਇਹਨਾਂ ਨੇ ਮਾਰਤਾ ਜੀ। ਦੱਸੋ, ਪੁਲਿਸ ਫੇਰ ਫਸ ਗਈ।
ਇਸ ਕਰਕੇ ਜਿਹੜੇ ਅਸੀਂ, ਮੈਂ ਵੀ ਉਹਨਾਂ ਦੇ ਵਿੱਚ ਹਾਂ, ਪੁਲਿਸ ਮੁਲਾਜ਼ਮਾਂ ਨੂੰ ਗਾਲੀ ਗਲੋਚ ਕਰਦੇ ਹਾਂ, ਪੁੱਠਾ ਬੋਲਦੇ ਹਾਂ, ਪਰ ਜੇ ਇਹ ਸਿਲਸਿਲਾ ਜਾਰੀ ਰਿਹਾ ਜਾਂ ਇਸ ਤਰ੍ਹਾਂ ਸ਼ਰਮੀ ਬੇਸ਼ਰਮੀ ਪੁਲਿਸ ਮੰਨਦੀ ਰਹੀ ਤਾਂ ਇਸ ਮਹਿਕਮੇ ਵਿੱਚ ਕਿਸੇ ਨੇ ਭਰਤੀ ਨਹੀਂ ਹੋਣਾ। ਇਹ ਤਾਂ ਅੱਖਾਂ ਤੇ ਪੱਟੀ ਬੰਨ੍ਹ ਕੇ, ਕੰਨਾਂ ਦੇ ਵਿੱਚ ਗੂੰਗਿਆਂ ਵਾਲਾ ਤੇਲ ਪਾ ਕੇ ਫੇਰ ਨੌਕਰੀ ਹੈ ਜਿਹੜੀ ਕਰਨੀ ਪੈਂਦੀ ਹੈ। ਸੋ ਮੈਂ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਲੋਕਾਂ ਨੂੰ ਬੇਨਤੀ ਕਰਦਾ, ਜਿਹੜਾ ਸਾਡਾ ਸੋਸ਼ਲ ਮੀਡੀਆ ਇੱਕ ਛੋਟੀ ਜਿਹੀ ਗੱਲ ਨੂੰ ਚੱਕ ਕੇ ਬਹੁਤ ਦੂਰ ਤੱਕ ਲੈ ਜਾਂਦਾ ਹੈ, ਦੂਜਾ ਦੂਜੇ ਨੂੰ ਪਾ ਦਿੰਦਾ, ਫਿਰ ਗਰੁੱਪਾਂ ਦੇ ਵਿੱਚ ਜਾ ਕੇ ਉਹ ਨਾਲ ਦੀ ਨਾਲ ਲੱਖਾਂ ਬੰਦਿਆਂ ਕੋਲੇ ਗੱਲ ਜਿਹੜੀ ਪਹੁੰਚ ਜਾਂਦੀ ਹੈ। ਵੀ ਜੇ ਕੋਈ ਚੰਗਾ ਕੰਮ ਹੁੰਦਾ ਹੈ, ਉਹਨੂੰ ਵੀ ਵਾਇਰਲ ਕਰਿਆ ਕਰੋ। ਜੇ ਚੰਗਾ ਕਰਦਿਆਂ ਤੋਂ ਕੋਈ ਗਲਤ ਵੀ ਹੋ ਜਾਂਦਾ ਤਾਂ ਉਹਨੂੰ ਵੀ ਨਾ ਭਾਈ ਬਾਹਲਾ ਵਾਇਰਲ ਕਰਿਆ ਕਰੋ। ਇਸ ਕਰਕੇ ਜਿਹੜੀਆਂ ਏਜੰਸੀਆਂ ਹੈ, ਪੁਲਿਸ ਏਜੰਸੀ ਹੈ, ਫੌਜ ਦੀ ਏਜੰਸੀ ਹੈ, CBI ਹੈ, ਵਿਜੀਲੈਂਸ ਹੈ, ਟ੍ਰੈਫਿਕ ਹੈ, ਇਹ ਫਿਰ ਲੋਕ ਹੈ ਜਿਹੜੇ ਸਾਡਾ ਕੰਮ ਕਰਨ ਨੂੰ ਹਟ ਜਾਣਗੇ। ਸਾਡਾ ਨਹੀਂ, ਸਾਡੇ ਕੰਮ ਕਰਨ ਨੂੰ ਹਟ ਜਾਣਗੇ। ਇਸ ਕਰਕੇ ਪੁਲਿਸ ਦਾ ਜਿਹੜਾ ਮਨੋਬਲ ਹੈ ਵਧਾਉਣ ਦੀ ਲੋੜ ਹੈ। ਸਰਕਾਰਾਂ, ਲੀਡਰ, ਸਿਆਸੀ ਲੀਡਰ ਦਖਲਅੰਦਾਜ਼ੀ ਘਟਾਉਣ, ਔਨ ਮੈਰਿਟ ਆਪਦਾ ਕੰਮ ਕਰਾਉਣ। ਜੋ ਬੰਦਾ ਦੋਸ਼ੀ ਆ ਉਹਨੂੰ ਕਾਗਜ਼ਾਂ ਦੇ ਵਿੱਚ ਲਿਖਤ ਪੜਤ ਕਰਕੇ ਕਾਨੂੰਨ ਦੇ ਦਾਇਰੇ ਦੇ ਵਿੱਚ ਉਹਨੂੰ ਰਹਿ ਕੇ ਬੰਨ੍ਹਣ। ਹਾਂ, ਉਹਦੇ ਵਿੱਚ ਕੋਈ ਰਿਸ਼ਵਤ ਲੈਂਦਾ ਹੈ, ਚਿੱਟਾ ਛੱਡਦਾ ਹੈ, ਛੁਡਾਉਂਦਾ ਹੈ, ਚੱਕ ਕੇ ਸਿੱਧਾ ਡਿਸਮਿਸ ਕਰੋ ਸੰਵਿਧਾਨ ਦੀ ਧਾਰਾ 311 ਦੇ ਵਿੱਚ, ਉਹਦੀ ਜਗ੍ਹਾ ਤੇ ਬੰਦਾ ਹੋਰ ਭਰਤੀ ਕਰ ਲਓ। ਬਥੇਰੇ ਬੰਦੇ ਬੇਰੁਜ਼ਗਾਰ ਫਿਰਦੇ ਆ। ਹੁਣ ਇੱਕ ਫੋਨ ਕਰੀ ਜਾਂਦਾ ਹੈ, ਇਹਨੂੰ ਫੜੋ ਜੀ। ਦੂਜੇ ਪਾਸੇ ਜਿਹੜੇ ਗੁਰਗੇ ਰੱਖੇ ਹੋਏ ਨੇ, ਕਮਾਊ ਪੁੱਤ ਰੱਖੇ ਹੋਏ ਆ, ਉਹਨਾਂ ਦੇ ਫੋਨ ਆ ਜਾਂਦੇ ਆ, ਇਹਨੂੰ ਛੱਡ ਦਿਓ ਜੀ। ਹੁਣ ਉਹ ਕਿਹਦੀ ਕਿਹਦੀ ਗੱਲ ਐਸਐਚਓ ਸੁਣੂਗਾ? ਤੁਸੀਂ ਆਮ ਦੇਖ ਲਿਓ, ਪੁਲਿਸ ਵਾਲਿਆਂ ਕੋਲੇ ਦੋ ਫੋਨ ਹੁੰਦੇ ਨੇ। ਜਿਹੜੇ ਅਫਸਰ ਆ ਸਾਡੇ, ਉਹਨਾਂ ਕੋਲੇ ਦੋ ਦੋ ਫੋਨ ਆ, ਜਾ ਕੇ ਦਫ਼ਤਰਾਂ 'ਚ ਦੇਖ ਲਿਓ। ਉਹ ਇੱਕ ਫੜਨ ਵਾਲਾ ਹੈ, ਜਿਹਤੇ ਫੋਨ ਕਰਿਆ ਸੀ, ਆ ਬੰਦੇ ਨੂੰ ਫੜ ਲਓ ਜੀ। ਦੂਜਾ ਛਡਾਉਣ ਵਾਲਾ ਹੈ। ਹੋਰ ਕੋਈ ਕੰਮ ਨਹੀਂ ਉਹਨਾਂ ਨੂੰ ਕੋਈ। ਦੋ ਫੋਨ ਹੈ, ਇੱਕ ਫੜਾਉਣ ਵਾਲਾ, ਇੱਕ ਛਡਾਉਣ ਵਾਲਾ। ਉਹਦੇ ਵਿੱਚ ਉਹਨਾਂ ਅਫਸਰਾਂ ਦਾ ਕੀ ਕਸੂਰ ਹੈ? ਉਹਨਾਂ ਨੇ ਦੋ ਸਿਮ ਲੈ ਰੱਖੇ ਹੈ। ਜਿਹੜਾ ਸਰਕਾਰੀ ਸਿਮ ਹੈ, ਉਹ 'ਚ ਇਨਫੋਰਮੇਸ਼ਨ ਆਉਂਦੀ ਹੈ ਵੀ ਫਲਾਨਾ ਬੰਦਾ ਆਹ ਚੀਜ਼ ਲਈ ਜਾਂਦਾ, ਨਸ਼ੀਲਾ ਪਦਾਰਥ, ਫੜੋ ਜੀ, ਫੜ ਲਿਆ। ਜਿਹੜਾ ਪ੍ਰਾਈਵੇਟ ਹੈ, ਉਹਦੇ ਵਿੱਚ ਮੈਂ MLA ਬੋਲਦਾ, ਮੈਂ PA ਬੋਲਦਾ, ਇਹਨੂੰ ਛੱਡ ਦਿਓ ਜੀ, ਛੱਡਤਾ।
ਫੋਨ ਤਾਂ ਰੀਚਾਰਜ ਇੱਕ ਨਹੀਂ ਹੁੰਦਾ, ਦੋ ਦੋ ਕਰਾਉਣੇ, ਦੋ ਦੋ ਰੱਖਣੇ ਬਹੁਤ ਔਖੇ ਆ। ਇਸ ਕਰਕੇ ਜਿਹੜੇ ਅਸੀਂ ਹੈ ਚਾਰ ਇਹ ਚੀਜ਼ਾਂ ਇਹਨਾਂ ਨੂੰ ਅਪਣਾਈਏ, ਤਾਂ ਜਾ ਕੇ ਸਾਡਾ ਜਿਹੜਾ ਨਸ਼ਾ ਹੈ, ਦਖਲਅੰਦਾਜ਼ੀ ਘਟੂਗੀ, ਨਸ਼ਾ ਘਟੂਗਾ, ਰਿਸ਼ਵਤ ਘਟੂਗੀ, ਨੌਜਵਾਨ ਪੀੜ੍ਹੀ ਨੂੰ ਅਸੀਂ ਤਾਂ ਜਾ ਕੇ ਪ੍ਰੇਰਨਾ ਦੇ ਸਕਦੇ ਹਾਂ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਚੰਗੇ ਅਫਸਰਾਂ ਦਾ ਮਨੋਬਲ ਹੈ ਜਿਹੜਾ ਉਹਦਾ ਕਾਇਮ ਰੱਖਣਾ ਆਪਣਾ ਕਰਮ ਧਰਮ ਹੈ, ਉਹਨਾਂ ਦੀ ਮਦਦ ਕਰਨਾ। ਤੇ ਐਵੇਂ ਨਹੀਂ ਹੈਗਾ ਵੀ ਸੋਸ਼ਲ ਮੀਡੀਆ ਤੇ ਜਾ ਕੇ ਵਧੀਆ ਇਮਾਨਦਾਰ ਚੰਗੇ ਅਫਸਰਾਂ, ਜੇ ਉਹ ਤੋਂ ਕੋਈ ਗਲਤੀ ਵੀ ਹੋ ਗਿਆ ਜਾਂ ਗਲਤ ਵੀ ਹੋ ਗਿਆ, ਗਲਤ ਕੰਮ ਵੀ ਹੋ ਗਿਆ, ਤਾਂ ਉਹਦੀ ਆਪਾਂ ਹੇਠੀ ਕਰੀਏ ਤਾਂ ਫਿਰ ਉਹਦਾ ਮਨ ਹੈ ਜਿਹੜਾ ਉਹ ਛੱਡ ਜਾਂਦਾ ਹੈ ਵੀ ਯਾਰ ਇਹ ਕੰਮ ਆਪਾਂ ਕਰਨਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।